ਨਾ ਮੈਂ ਕਦੇ ਅਜਿਹਾ ਕਿਸੇ ਦਾ ਪ੍ਰਚਾਰ ਨਹੀਂ ਕਰਿਆ ਪੂਰੀ ਜ਼ਿੰਦਗੀ ਵਿੱਚ ਮੈਂ ਕਦੇ ਕਿਸੇ ਬੂਟ ਕੈਪੀ ਨਹੀਂ ਕਰੀ ਕਦੇ ਕਿਸੇ ਦਾ ਇੱਕ ਵਾਸਲੀਗਾ ਐਸੇ ਮਾਦੀ ਸਿੰਘ ਮਾਂ ਤੇ ਅਮਰਤਪਾਲ ਨੇ ਕਰ ਰਿਆ ਮੈਨੂੰ ਕਹਿੰਦੀ ਤੂੰ ਮੁੱਖਾ ਬੋਲਦਾ ਤੇ ਭਾਈ ਅਸੀਂ ਤਾਂ ਹੀਰੋ ਮਾਰਦੇ ਸਰਦਾਰ ਸਿੰਘ ਜੀ ਇਸ ਮਾ ਨੂੰ ਸੇਵਾ ਦੀ ਫਿਰ ਮੈਂ ਕਿੱਥੇ ਚੋਕੜੀ ਗੱਲ ਕਰਦੀ ਸਾਹ ਕਹਿੰਦਾ ووٹ ਪੌੜੀਆਂ ਪਾਉ ਨਹੀਂ ਕੋਈ ਨਾਮ ਪਾਉ ਕੀ ਉਹ ਕਹਿੰਦਾ ਸੱਚ ਹੈ ਉਹ ਆਇਆ ਫਰਲ ਕੇ ਹਟ ਜਾਂਦੇ ਨੇ ਜੁੰਡੂ ਜਿਹੜਾ ਫਾਤਰ ਦਾ ਹੁੰਦਾ ਆਪਣਾ ਚੋਣ ਨਿਸ਼ਾਨ ਬਾਹਰਤੀ ਹੈ ਬਾਹਰਤੀ ਇਹ ਕਿ ਸਤਾੜੀ ਬਣਾਓ ਸੇਤਾਰ ਤਾਰ ਤਾਰ ਸਿੱਧੀਆਂ ਹਿੱਕ ਚ ਵਜਣੀਆਂ ਫੇਰਜੀ ਸਿੰਘ ਮਾ ਨੇ ਨਾਤੇ ਵਿੱਚ ਜੈਂਤੀ ਗੜਾ ਤਾਂ ਲੱਗਿਆ ਸੀ ਨਹੀਂ ਆਪ ਹੀ ਸ਼ੱਕ ਸ਼ਕਾਇਆ ਜਾਂਦੇ ਸੀ ਹੁਣ ਵੀ ਮੈਂ ਜਿੰਦੇ ਕਟਿੰਡਾ ਚ ਗਿਆ ਸਾਡੇ ਮਾਨਸਾਹ ਉਹਲੇ ਜਿੰਬੜੀ ਦੇ ਉੱਪਰ ਜਿੰਬੜੇ ਲੱਡਪਾ ਘਰੇ ਕਟਿੰਡਾ ਸ਼ੈੱਡ ਜੇਰੇ ਬੰਦੇ ਜੇਰ ਕੋਈ ਖਾਣੀ ਨਾ ਹੋਵੇ ਲੋਕਾਂ ਨੂੰ ਬੰਦਨਾ ਹੋਵੇ ਆਪਾਂ ਇਹ ਜਾਣ ਨੁਮਾਇੰਦਾ ਕਿਉਂ ਨਹੀਂ ਚੁੰੰਦੇ ਤੇ ਹੁਣ ਗੱਲ ਕਰਦੇ ਆਪਾਂ ਸਿੱਖ ਰਾਜ ਦੀ ਸਿੱਖ ਸਿਆਸਤ ਲਈ ਆਪਾਂ ਗੁਰੂ ਘਰਾਂ 'ਚ ਚੋਰੀ ਬਾਹਰ ਖੇ ਲੁੱਟ ਕੇ ਖਾ ਗਏ ਸਿੱਖਾਂ ਦੇ ਬੱਚਾ ਲਈ ਕੋਈ ਕਾਰਜ ਨਹੀਂ ਕੋਈ ਸਕੂਲ ਨਹੀਂ ਆਪਣੇ ਕਿੰਨੇ ਵੱਡੀ ਸਿੰਘੜੇ ਪਰ ਆਤਮਾ ਲੋ ਸਰਦਾਰ ਸਿਮਰਜੀਤ ਸਿੰਘ ਮਾ ਨੇ 5 ਸਾਲ ਲਗਾਤਾ ਜੇਲ੍ਹ ਕੱਟਿਆ ਨਾਲ ਗਾਂਧੀ ਦੇ ਕਤਲ ਕਿਹੜੀ ਨੌਜਵਾਨ ਨਾਲ ਨਾ ਪਤਾ ਨਹੀਂ ਪੰਜ ਸਾਲ ਇੱਕ ਦਿਨ ਕੱਟਣਾ ਬਹੁਤ ਔਖਾ ਹੋ ਜਾਂਦਾ ਪੰਜ ਸਾਲ ਕੱਟੀ ਆ ਕੌਮ ਲਈ ਤਾਂ ਕੌਮ ਦਾ ਵੀ ਮੁੱਲ ਬਣਦਾ ਹੈ ਬੀਬੀ ਖਾਲਾ ਹਰਾਈ ਫਿਰਦੇ ਹਰੇਕ ਬੰਦੇ ਦਾ 10-10 ਬੰਦੇ ਕਨੈਕਟਰ ਹੈ 15-15 ਬੰਦੇ ਕਨੈਕਟਰ ਸਰੂਰ ਮਾਈਆਂ ਬੱਚੇ ਤੁਸੀਂ ਪ੍ਰਚਾਰ ਕਰਨ ਆ 15 ਜਾਂ 15 ਵੋਟ ਇਕੱਤਰ ਚੋਟਾ ਵੱਡੀ ਲੀਡ ਨਾਲ ਸਰਦਾਰ ਸਿੰਘ ਜੀ ਸਨਮਾਨ ਦਿਟਾਉਣਾ ਹੈ ਤਾਂ ਕਿ ਜਿਲ੍ਹੇ ਦੇ ਜਿੱਤਣਗੇ ਖਾਲਸਾ ਇਹਨਾਂ ਨੇ ਗੱਲ ਹੀ ਸਿੱਧੀ ਨਹੀਂ ਕਰਨੀ ਆ ਯਾ ਸਿੱਧੀ ਜੀ ਗੱਲ ਹੈ ਮੈਨੂੰ ਕਹਿੰਦੇ ਤੂੰ ਰੱਖਾ ਦੋਤ ਐ ਤੇ ਭਾਈ ਅਸੀਂ ਤਾਂ ਹੀਰੋ ਬਣ ਗਏ ਸਰਦਾਰ ਸੇ ਲੋਗੇ ਸਮਾ ਨੂੰ ਸੇਰ ਜਿਵੇਂ ਮਾਂ ਨੇ ਕਿੱਦੇ ਚੋਕੜੀ ਗੱਲ ਕਰਤੀ ਸਾਹ ਕਹਿੰਦਾ ਵੋਟ ਪਾਉਣੀ ਆ ਪਾਉ ਨਹੀਂ ਪਾਉ ਨਹੀਂ ਨਾ ਪਾਉ। ਕਿਹਾ ਉਹ ਕਹਿੰਦਾ ਸੱਚ ਐ ਉਹ ਆਇਆ ਫਰਲ ਕੇ ਹੜ ਜਾਂਦੇ ਨੇ ਤੇ ਹੁਣ ਰਾਜਕਾਰਨ ਦੀ ਵਾਰੀ ਆ ਖਾਲਸਾ ਲਹਿਰ ਬੜੀ ਐ ਤੇ ਉਹ ਆਪਾਂ ਪੂਰਾ ਉੱਪਰ ਲੈ ਉੱਤੇ ਲੈ ਕੇ ਜਾਈਏ ਇੱਕਦਮ ਹੋਰ ਵੱਧ ਤੋਂ ਵੱਧ ਪ੍ਰਚਾਰਨੀ ਐ। ਮੇਰੇ ਦੇਚਾਈ ਐ ਨਾ ਤੇ ਜਲਦੀ ਗੱਲ ਕਹਿਣਾ ਇੱਕ ਜੂਰ ਸਵੇ ਟੈਂਕ ਵਾਰਤੀ ਸੀ ਜਿਹੜਾ ਗਾਂਧੀ ਤੇ ਜਿਹੜੇ ਆਹ ਇਹਦੇ ਦੂਜੀਆਂ ਪਾਰੀਆਂ ਚਮਚੇ ਨੇ ਇਕੱਠੇ ਹੋ ਗਏ ਜਦੋਂ ਇਹ ਸਭ ਆਏ ਸੋਦੇ ਹਰੇਕ ਸਿੱਖ ਦੇ ਦਾਬਤ 84 ਦਾ ਬਦਲਾ ਲੈਣ ਦੀ ਇੱਛਾ ਹੁੰਦੀ ਆ ਬੱਚਾ ਜੰਮ ਜਦੋਂ ਲੈ ਕੇ ਵਿਰਗ ਮਰ ਜਾਂਦੇ ਨੇ ਤੇ ਜਿਹੜਾ ਹੁਣ 84 ਦਾ ਬਦਲਾ ਲੈਣਾ ਚਾਹੁੰਦਾ ਮੈਂ ਤਾਂ ਵੋਟ ਦੂਜੀ ਵਾਰ ਪਾਉਂਗਾ ਨਾ ਮੈਂ ਕਦੇ ਅੱਜ ਤੱਕ ਕਿਸਦਾ ਪ੍ਰਚਾਰ ਨਹੀਂ ਕਰਿਆ ਪੂਰੀ ਜ਼ਿੰਦਗੀ ਚ ਮੈਂ ਕਦੇ ਕਿਸੇ ਬੂਟ ਕੈਪ ਚ ਨਹੀਂ ਕੀਤੀ ਕਦੇ ਕਿਸੇ ਦਾ ਵਾਸਲੀ ਕੈ ਐਸੇ ਮਰਜੀ ਸਿੰਘ ਮਾ ਤੇ ਅਮਰਤਪਾਲ ਹੀ ਕਰ ਰਿਹਾ ਤਾਂ ਮੇਰੇ ਵੀਰੋ 1 ਜੂਨ ਨੂੰ ਜਿਹੜਾ ਉਹ ਬਾਟਲ ਜਾ ਹੁੰਦਾ ਆਪਣਾ ਚੋਣ ਨਿਸ਼ਾਨ ਬਾਲਟੀ ਹੈ ਬਾਲਟੀ ਵੀ ਇਹ ਕੇ ਸਤਾੜੀ ਬਣਾ ਲੋ ਛੱਤਾਰ ਤਾਲ ਤਾਲ ਸਿੱਧੀਆਂ ਹਿੱਕ ਚ ਬਚਣੀਆਂ ਆਪਣਾ ਰਾਜ ਆ ਜੂ ਜਦੋਂ ਆਪਣਾ ਰਾਜ ਆ ਗਿਆ ਆਪਣੇ ਕੋਲ ਗਰਾਂਟਾ ਦੂਰਤਾ ਨਾਲੀਆਂ ਨੂੜੀਆਂ ਤਾਂ ਆਮ ਗੱਲਾਂ ਨੇ ਵੱਡੀ ਗੱਲ ਇਹ ਆ ਆਪਣੀ ਸਿੱਖੀ ਦੀ ਗੱਲ ਹੋ ਕਰ ਕਰ ਸਿੱਖੀ ਦਾ ਪ੍ਰਚਾਰ ਹੋ ਜੋ ਆਪਾਂ ਤੇ ਜੋ ਮੁੰਦੇ ਨੇ ਉਹਨਾਂ ਦੀ ਗੱਲ ਹੋ ਫਿਰ ਆਪਣੀ ਗੱਲ ਕਰੂ ਕੌਣ ਮਾਂ ਕਰਤਾ ਮਾਂ ਕਰਦਾ ਇਹੋ ਜਿੰਨ ਚਾਤੀਸ ਲੈ ਜਾਂਦੇ ਨੇ ਜੋ ਆਪਾਂ ਲਈ ਲੜੂਗਾ ਪਰ ਜਾ ਕੇ ਉਹਦੀ ਗੱਲ ਆਪਾਂ ਕਰਨੀ ਹੈ ਸੋ ਬੱਦ ਤੋਂ ਬੱਦ ਵੋਟਰਾਂ ਪਰ ਭਾਈ